ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਦੋ ਧਿਰਾਂ ਦੇ ਵਿੱਚ ਵਿਵਾਦ, ਜਿਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਹੁਣ ਹਮਲਾ ਕੀਤਾ ਗਿਆ, ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਨਾਲ ਕਈ ਵਿਅਕਤੀ ਜ਼ਖਮੀ ਹੋਏ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਇੱਕ ਵਿਅਕਤੀ ਦਾ ਇਹ ਕਹਿਣਾ ਹੈ ਕਿ ਟੈਂਟ ਵਾਲੀ ਗੱਡੀ ਨੂੰ ਲੈ ਕੇ ਗੁਆਂਢ ਦੇ ਵਿੱਚ ਰਹਿੰਦੇ ਕੁਝ ਵਿਅਕਤੀਆਂ ਦੇ ਨਾਲ ਉਹਨਾਂ ਦਾ ਲੜਾਈ ਝਗੜਾ ਹੋਇਆ ਸੀ ਤੇ ਹੁਣ ਉਹਨਾਂ ਦੇ ਵੱਲੋਂ ਰੋਜ਼ਾਨਾ ਹੀ ਲਗਭਗ ਆ ਕੇ ਹੰਗਾਮਾ ਕੀਤਾ ਜਾਂਦਾ ਹੈ, ਗਾਲੀ ਗਲੋਚ ਕੀਤੀ ਜਾਂਦੀ ਹੈ ਤੇ ਇਸੇ ਦੇ ਚੱਲਦਿਆਂ ਉਸਦੇ ਪਿਤਾ ਤੇ ਭਰਾ ਦੀ ਕੁੱਟਮਾਰ ਹੋਈ ਹੈ। ਦੋਵੇਂ ਗੰਭੀਰ ਜ਼ਖਮੀ ਨੇ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੀੜਤ ਪੱਖ ਜਿਹੜਾ ਉਸ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਅਮਰਜੀਤ ਆ। ਚਨਾਰਥਲ।
ਕੀ ਗੱਲ ਹੋ ਗਈ?
ਗੱਲ ਅੱਜ ਕੋਈ ਨਹੀਂ ਹੋਈ ਬਾਈ, ਸਾਨੂੰ ਸਰਪੰਚ ਕੋਲੇ ਸੱਦਿਆ ਸੀਗਾ ਕਿ ਵੀ ਰਾਜੀ ਬੰਦਾ ਕਰਦੇ ਆ। ਉੱਥੋਂ ਸਾਥੋਂ ਪਹਿਲਾਂ ਚ ਹੀ ਉੱਠ ਕੇ ਆ ਗਏ ਪੰਚਾਇਤ ਵਾਲੇ, ਕਹਿੰਦੇ ਤੁਸੀਂ ਨਾ ਜਾਓ ਜੇ ਹਜੇ, ਤੁਸੀਂ ਬਹਿ ਜਾਓ, ਲੜਨਾ ਪਓ ਜੇ। ਅਸੀਂ ਤਾਂ ਬੈਠੇ ਰਹੇ ਉੱਥੇ ਹੀ ਤੇ ਪਹਿਲਾਂ ਚ ਆ ਕੇ ਨਾ ਮੁੰਡੇ ਕੰਮ ਮੋੜ ਤੇ ਸੱਦ ਲਏ, ਸਾਡੇ ਘਰਾਂ ਦੇ ਕੋਲੇ ਮੋੜ ਪੈਂਦਾ, ਉੱਥੇ ਲੁਕੋਈ ਖੜਾ ਸੀ ਬੰਦੇ, ਸਿੱਟ ਹੀ ਲਿਆ ਇਹਨਾਂ ਨੂੰ।
ਇਹ ਕੌਣ ਕੌਣ ਹੈ? ਇਹ ਤੁਹਾਡੇ ਕੀ ਲੱਗਦਾ?
ਇੱਕ ਮੇਰੇ ਘਰ ਵਾਲਾ ਪਰਲੇ ਪਾਸੇ, ਉਰਲੇ ਪਾਸੇ ਮੇਰਾ ਮੁੰਡਾ।
ਇਹ ਕਾਰਨ ਕੀ ਸੀ? ਪੁਰਾਣੀ ਲੜਾਈ ਦੀ ਹੈ?
ਲੜਾਈ ਕਾਹਦੀ ਹੈ ਬਈ, ਕਿ ਸਾਡੇ ਮੁੰਡੇ ਦੀ ਇਹਦੀ ਗੱਡੀ ਘੇਰੀ ਸੀਗੀ, ਗੱਡੀ ਘੇਰ ਕੇ ਉਹਦੇ ਵੀ ਚੁੰਬੜ ਗਏ ਮੁੰਡੇ ਨੂੰ, ਚੁੰਬੜ ਕੇ ਮੁੜ ਕੇ ਇਹ ਅਸੀਂ ਉਹ ਨਾ ਕਰਿਆ। ਸਰਪੰਚਾਂ ਨੂੰ ਜਾਂਦੇ ਰਹੇ, ਥਾਣੇ ਵਾਲਿਆਂ ਨੇ ਵੀ ਨੀ ਸਾਡੀ ਸੁਣੀ। ਅਸੀਂ ਦੋ ਵਾਰ ਥਾਣੇ ਰਫਟ ਲਿਖਾਏ, ਸਾਡੀ ਥਾਣੇ ਵਾਲਿਆਂ ਨੇ ਵੀ ਨੀ ਸੁਣੀ।
ਕਿੰਨੀਆਂ ਕੁ ਸੱਟਾਂ ਵੱਜੀਆਂ?
ਆਹ ਵਿੱਚੇ ਹੀ ਆ ਪੁੱਤ, ਦੇਖ ਲਓ ਕਿੰਨਾ ਵੱਜਿਆ।
ਹੁਣ ਕਿੱਥੇ ਲੈ ਕੇ ਆਏ?
ਇੱਥੇ ਸਰਕਾਰੀ ਹਸਪਤਾਲ 'ਚ।
ਟੱਲਾ ਸਿੰਘ।
ਕਿਹੜਾ ਪਿੰਡ ਹੈ?
ਚਨਾਰਥਲ।
ਇਹ ਕੀ ਮਾਮਲਾ ਜਿਹੜਾ ਮੁੰਡੇ ਲੈ ਕੇ ਆਏ?
ਇਹਨਾਂ ਦਾ ਕੋਈ ਆਪਸ ਵਿੱਚ ਮਾੜਾ ਮੋਟਾ ਕੋਈ ਝਗੜਾ ਸੀ ਜੀ, ਤੇ ਪੰਚਾਇਤ ਨੇ ਕਹਿਤਾ ਸੀ ਵੀ ਟਿਕਾ ਕਰਾਉਣੇ ਆ। ਉਥੋਂ ਪੰਚਾਇਤ ਨੇ ਕਹਿ ਕੇ ਵੀ 2 ਦਿਨ, ਇਹ ਕਹਿੰਦੇ ਸਾਡੇ ਮਾਪਿਆਂ ਨੂੰ ਆ ਜਾਂਦੇ ਸੀ, ਫੇਰ ਕਰਾਂਗੇ। ਪੰਚਾਇਤ ਕਹਿੰਦੀ ਵੀ ਬੋਲਣਾ ਨਹੀਂ ਕਿਸੇ ਨੇ। ਮੁੜ ਕੇ ਇਹ ਜਦੋਂ ਘਰ ਨੂੰ ਆਉਣ ਲੱਗੇ, ਉਹਨਾਂ ਨੇ ਮੰਗਾ ਕੇ ਲਗਾੜੇ ਚਿੱਟੇ ਵਾਲੇ, ਇਹਨਾਂ ਦੀ ਕੁੱਟ ਮਾਰ।
ਕਿੰਨੇ ਕੁ ਸੱਟਾਂ ਮਾਰੀਆਂ?
ਸੱਟਾਂ ਬਹੁਤ ਹੈ।
ਇਹ ਕੌਣ ਕੌਣ ਆ ਜਿਹੜੇ?
ਇਹ ਪਿਓ ਪੁੱਤ ਹੈ।
ਉਹਨੂੰ ਕਿੱਥੇ ਲੈ ਕੇ ਆਏ?
ਅਸੀਂ ਬਠਿੰਡੇ ਲੈ ਕੇ ਆਏ।
ਕਿੰਨੇ ਬੰਦੇ ਲੈ ਕੇ ਆਏ?
ਅਸੀਂ ਦੋ ਬੰਦੇ ਲੈ ਕੇ ਆਏ।
ਕਿਹੜਾ ਪਿੰਡ?
ਚਨਾਰਥਲ ਜੀ।
ਇਹ ਕੀ ਮਾਮਲਾ ਜਿਹੜਾ ਲੈ ਕੇ ਆਏ?
ਇਹ ਤਾਂ ਜੀ ਸਾਡੀਆਂ ਗੱਡੀਆਂ ਗੁੱਡੀਆਂ ਮੇਰੇ ਭਾਈ ਨੂੰ ਘੇਰਦੇ ਹੁੰਦੇ ਸੀਗੇ। ਉਦੋਂ ਕਿਤੇ ਮਾੜਾ ਮੋਟਾ ਟੈਂਟ ਵਾਲੀ ਗੱਡੀ ਸੀ, ਲੜੇ ਲੁੜੇ ਸੀਗੇ ਤੇ ਉਹ ਹੁਣ ਰੋਜ਼ ਸਾਨੂੰ ਬਾਹਰ ਜਾ ਕੇ ਗਾਲਾਂ ਦੁੱਪੜਾਂ ਕੱਢਦੇ ਆ, ਚਿੱਟਾ ਲਾਉਂਦੇ ਆ, ਘਰੋਂ ਜਮਾ ਉਹ ਨੇ। ਅੱਜ ਪੰਚਾਇਤ ਦੇ ਇਕੱਠ ਰੱਖਿਆ ਸੀ, ਪੰਚਾਇਤ ਵਾਲੇ ਵੀ ਇਹ ਚੀਜ਼ ਦੇ ਗਵਾਹ ਗਏ। ਸ਼ਰੇਆਮ ਬਾਹਰੋਂ ਬੰਦੇ ਸੱਦ ਕੇ ਜਮਾ ਸ਼ਰੇਆਮ ਵੱਢੇ ਆ।
ਤੁਹਾਡੇ ਪਿੰਡ ਦੇ ਹੀ ਬੰਦੇ ਆ?
ਸਾਡੇ ਪਿੰਡ ਦੇ ਹੀ ਆ, ਘਰਾਂ ਦੇ ਆ।
ਤੇ ਜਿਹੜੇ ਸੱਟਾਂ ਮਾਰੀਆਂ ਬਾਹਰੋਂ ਆਏ?
ਉਹ ਬਾਹਰੋਂ ਵੀ, ਸਾਡੇ ਘਰਾਂ ਵਾਲੇ ਵੀ ਆ ਨਾਲ।
ਤਾਂ ਗੱਲ ਕੀ, ਪਹਿਲਾਂ ਕਾਹਦਾ ਰੌਲਾ ਸੀ?
ਪਹਿਲਾਂ ਤਾਂ ਉਹਨਾਂ ਨੇ ਗੱਡੀ ਘੇਰੀ ਸੀਗੀ ਸਾਡੀ ਜੀ, ਆ ਪਿਕਅਪ ਗੱਡੀ।
ਅੱਛਾ, ਅੱਜ ਪੰਚਾਇਤ ਬੁਲਾਈ ਸੀ?
ਅੱਜ ਪੰਚਾਇਤ ਬੁਲਾਈ ਸੀ, ਅਸੀਂ ਇਕੱਠੀ ਕਰੀ ਸੀ ਵੀ ਸਮਝੌਤਾ ਹੋਵੇ, ਤੇ ਜਦੋਂ ਪੰਚਾਇਤ ਦੇ ਘਰੋਂ ਆਉਣ ਲੱਗੇ ਤਾਂ ਉਹਨਾਂ ਨੇ ਰਾਹ 'ਚ ਖੜ ਕੇ ਪਿੰਡ ਦੇ ਮੋੜ ਤੇ ਇੱਥੇ ਸਾਡਾ ਘਰ ਸਾਡੇ ਘਰੋਂ ਲੰਘਦੇ ਆ, ਉੱਥੇ ਜਾ ਕੇ ਉਹਨਾਂ ਨੇ ਬੰਦੇ ਘੇਰ ਕੇ ਸੱਟਾਂ ਮਾਰੀਆਂ।
ਇਹ ਕੀ ਲੱਗਦੇ ਜਿਹੜੇ ਤੁਹਾਨੂੰ?
ਮੇਰਾ ਡੈਡੀ ਆ ਜੀ ਇੱਕ, ਇੱਕ ਮੇਰਾ ਭਾਈ ਆ।
ਕਿੰਨੀਆਂ ਕੁ ਸੱਟਾਂ ਵੱਜੀਆਂ?
ਸੱਟਾਂ ਵਾਹਵਾ ਜੀ। ਸਿਰ ਸਿਰ ਕਿਰਪਾਨਾਂ ਦਾ।
ਕੀ ਮਾਰਿਆ ਕੀ?
ਮੇਰਾ ਨਾਮ ਹੈ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ।
ਸਾਡੇ ਕੋਲੇ ਜੀ ਦੋ ਮਰੀਜ਼ ਆਏ ਚਨਾਰਥਲ ਪਿੰਡ ਤੋਂ, ਜਿਨ੍ਹਾਂ ਦੇ ਦੱਸਣ ਮੁਤਾਬਕ ਕੁੱਟਮਾਰ ਦੌਰਾਨ ਉਹਨਾਂ ਦੇ ਸੱਟਾਂ ਲੱਗੀਆਂ ਨੇ। ਅਸੀਂ ਉਹਨਾਂ ਦਾ ਇਲਾਜ ਸ਼ੁਰੂ ਕਰਕੇ ਬਣਦੀ ਕਾਰਵਾਈ ਕਰ ਰਹੇ ਹਾਂ। ਉਹਨਾਂ ਦਾ ਪਰਚਾ ਕੱਟ ਕੇ ਜਿਹੜੇ ਸੰਬੰਧਿਤ ਥਾਣੇ ਨੂੰ ਹੈਗਾ ਰੁਕਾ ਭੇਜ ਦਿੱਤਾ।
ਤੇ ਆਪਸ ਵਿੱਚ ਰਿਸ਼ਤਾ ਕੀ ਹੈ ਦੋਵਾਂ ਦਾ?
ਇਹ ਪਿਓ ਪੁੱਤ ਹੈ ਜੀ ਦੋਨੋਂ, ਇੱਕ ਦਾ ਨਾਮ ਅਜੈਬ ਸਿੰਘ ਹੈ ਜੀ, ਇੱਕ ਦਾ ਚਰਨਜੀਤ ਹੈ।
ਕਿੰਨੀ ਕਿੰਨੀ ਕੁ ਉਮਰ ਹੈ?
ਅਜੈਬ ਸਿੰਘ ਜੀ ਦੀ ਉਮਰ 53 54 ਸਾਲ ਹੈ ਜੀ ਤੇ ਬੇਟੇ ਦੀ ਉਹਨਾਂ ਦੀ ਚਰਨਜੀਤ ਦੀ ਉਮਰ ਲਗਭਗ 30 ਕੁ ਸਾਲ। ਸ਼ੁਰੂ ਕੀਤਾ ਹੈ ਜੀ, ਸੀਟੀ ਸਕੈਨ ਤੇ ਐਕਸਰੇ ਤੋਂ ਬਾਅਦ ਹੀ ਸਹੀ ਹਾਲਾਤਾਂ ਦਾ ਅੰਦਾਜ਼ਾ ਲੱਗੂਗਾ।